Sidhu Moose Wala ਦਾ ਗਾਣਾ ਆਪਾਂ ਨੂੰ ਇੱਕ ਲੰਬੀ ਉਡੀਕ ਤੋਂ ਬਾਅਦ ਸੁਣਨ ਨੂੰ ਮਿਲਿਆ, ਪਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਿੱਧੂ ਮੂਸੇਵਾਲੇ ਨੇ ਇੰਡਸਟਰੀ ਦੇ ਸਾਰੇ ਰਿਕਾਰਡ ਬ੍ਰੇਕ ਕਰੇ ਨੇ ਤੇ ਖੁਦ ਦੇ ਨਵੇਂ ਰਿਕਾਰਡ ਕਾਇਮ ਕਰੇ ਨੇ। ਜੀ ਹਾਂ ਦੋਸਤੋ, ਜੇਕਰ ਗਾਣੇ ਦੇ ਵਿਊਜ਼ ਪਰਫਾਰਮੈਂਸ ਦੀ ਗੱਲ ਕਰੀ ਜਾਵੇ ਤਾਂ ਗਾਣਾ ਹੁਣ ਤੱਕ 12 ਮਿਲੀਅਨ ਵਿਊਜ਼ ਦੇ ਨਾਲ 2.5 ਲੱਖ ਕਮੈਂਟਸ ਅਤੇ 1.5 ਮਿਲੀਅਨ ਲਾਈਕ ਅਚੀਵ ਕਰ ਚੁੱਕਿਆ, ਜੋ ਕਿ ਇੱਕ ਵੱਡਾ ਤੇ ਸ਼ਾਨਦਾਰ ਅੰਕੜਾ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਇੰਡਸਟਰੀ ਦੇ ਸਿੰਗਰਾਂ ਦਾ ਗਾਣਾ 2 ਤੋਂ 3 ਮਿਲੀਅਨ ਵੀ ਕ੍ਰਾਸ ਨਹੀਂ ਹੁੰਦਾ, ਪਰ ਸਿੱਧੂ ਮੂਸੇਵਾਲੇ ਦਾ ਗਾਣਾ ਇੱਕ ਦਿਨ ਦੇ ਵਿੱਚ 15 ਤੋਂ 20 ਮਿਲੀਅਨ ਵਿਊਜ਼ ਕ੍ਰਾਸ ਕਰਨ ਦੀ ਕਪੈਸਿਟੀ ਰੱਖਦਾ ਹੈ। ਤੇ ਹਰ ਵਾਰ ਦੀ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਇਹ ਗਾਣਾ ਵੀ ਟ੍ਰੈਂਡਿੰਗ ਨੰਬਰ 1 ਤੇ ਚੱਲ ਰਿਹਾ ਤੇ ਨਾਲ ਹੀ Billbord ਤੇ ਵੀ ਇਸ ਗਾਣੇ ਨੇ ਆਪਣੇ ਝੰਡੇ ਗੱਡੇ ਨੇ। ਅੱਜ ਦੇ ਟਾਈਮ ਵੀ ਸਿੱਧੂ ਮੂਸੇਵਾਲਾ ਆਪਣੇ 2021 ਦੇ ਕੰਟੈਂਟ ਨਾਲ ਪੂਰੀ ਪੰਜਾਬੀ ਇੰਡਸਟਰੀ ਨੂੰ ਖੂੰਜੇ ਲਾ ਰੱਖਿਆ। ਤੇ ਜੇਕਰ ਗੱਲ Billbord ਦੀ ਕਰੀ ਜਾਵੇ ਤਾਂ Billbord ਤੇ ਵੀ ਸਿੱਧੂ ਮੂਸੇਵਾਲੇ ਦਾ Lock ਗਾਣਾ ਟ੍ਰੈਂਡਿੰਗ ਨੰਬਰ 10 ਦੀ ਲਿਸਟ ਦੇ ਵਿੱਚ ਸ਼ਾਮਿਲ ਹੋ ਚੁੱਕਿਆ ਤੇ ਕੈਨੇਡਾ ਤੇ ਨੰਬਰ 7 ਦੇ ਵਿੱਚ ਟ੍ਰੈਂਡ ਕਰ ਰੱਖਿਆ ਸਿੱਧੂ ਮੂਸੇਵਾਲੇ ਦੇ Lock ਗਾਣੇ ਨੇ। ਸੋ ਜੇਕਰ ਤੁਹਾਨੂੰ ਵੀ ਸਿੱਧੂ ਮੂਸੇਵਾਲੇ ਦਾ ਇਹ ਵਾਲਾ ਗਾਣਾ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।